ਭਾਈ, ਸਭ ਧਰਮ ਇੱਕੋ ਜਿਹੇ ਹਨ। ਸਭ ਦਾ ਸਤਿਕਾਰ ਕਰੋ, ਸਭ ਨਾਲ ਪਿਆਰ ਕਰੋ। ਸਾਰੇ ਧਰਮ ਪਰਮਾਤਮਾ ਨੂੰ ਮਿਲਣ ਦੇ ਹੀ ਰਸਤੇ ਹਨ। ਗੁਰਬਾਣੀ ਸਾਨੂੰ ਗਿਆਨ ਦਿੰਦੀ ਹੈ। ਰਾਮਕਲੀ ਮਹੱਲਾ ਪੰਜਵਾਂ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਹੇ। ਕਾਰਨ ਕਰਨ ਕਰੀਮ, ਕਿਰਪਾ ਧਾਰ ਰਹੀਮ। ਰਹਾਉ। ਕੋਈ ਨਾਵੈ ਤੀਰਥ, ਕੋਈ ਹਜ ਜਾਏ, ਕੋਈ ਕਰੈ ਪੂਜਾ, ਕੋਈ ਸਿਰ ਨਿਵਾਏ। ਕੋਈ ਪੜ੍ਹੈ ਬੇਦ, ਕੋਈ ਕਤੇਬ, ਕੋਈ ਓਢੈ ਨੀਲ, ਕੋਈ ਸੁਪੈਦ। ਕੋਈ ਕਹੈ ਤੁਰਕ, ਕੋਈ ਕਹੈ ਹਿੰਦੂ, ਕੋਈ ਬਾਛੈ ਭਿਸਤ, ਕੋਈ ਸੁਰਗਿੰਦੂ। ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ।
ਭਾਈ ਸਾਹਿਬ ਜੀ, 2 ਮਿੰਟ ਇੱਕ ਵਿਚਾਰ ਕਰਨੀ ਸੀ। ਆਪ ਜੀ ਨੇ ਕਿਹਾ ਕਿ ਸਾਰੇ ਧਰਮ ਇੱਕੋ ਜਿਹੇ ਹਨ ਅਤੇ ਸਾਰੇ ਹੀ ਇੱਕ ਪਰਮਾਤਮਾ ਨੂੰ ਮਿਲਾਉਂਦੇ ਹਨ। ਇਹ ਕਿੱਥੋਂ ਪੜ੍ਹਿਆ?
ਪਿਆਰਿਓ, ਕਥਾ ਵਿੱਚ ਤਾਂ
ਚਲੋ ਫਿਰ ਸ਼ਬਦ ਦੀ ਵਿਚਾਰ ਇੱਕ ਵਾਰ ਫੇਰ ਕਰੀਏ। ਪਹਿਲਾਂ ਇਹ ਦੱਸੋ, ਜੇ ਗੁਰੂ ਨਾਨਕ ਸਾਹਿਬ ਦੇ ਅਵਤਾਰ ਤੋਂ ਪਹਿਲਾਂ ਕੋਈ ਧਰਮ ਪਰਮਾਤਮਾ ਤੱਕ ਲੈ ਜਾਂਦਾ ਸੀ, ਤਾਂ ਫਿਰ ਗੁਰੂ ਨਾਨਕ ਸਾਹਿਬ ਨੂੰ ਨਵਾਂ ਧਰਮ ਕਿਉਂ ਬਣਾਉਣਾ ਪਿਆ?
ਇਹ ਤਾਂ ਅਸੀਂ ਨਿਸ਼ਚਿਤ ਨਹੀਂ ਕਹਿ ਸਕਦੇ, ਪਰ ਇਸ ਸ਼ਬਦ ਤੋਂ ਤਾਂ ਇਹੀ ਸਮਝ ਆਉਂਦੀ ਹੈ।
ਚਲੋ ਹੁਣ ਸ਼ਬਦ ਦੀਆਂ ਕਿਰਿਆਵਾਂ ਵੇਖਦੇ ਹਾਂ। ਬੋਲੇ, ਸੇਵੈ, ਕਰੈ, ਪੜ੍ਹੈ, ਓਢੈ, ਸਾਰੀਆਂ ਦੁਲਾਵਾਂ ਨਾਲ ਖਤਮ ਹੋ ਰਹੀਆਂ ਹਨ।
ਹਾਂਜੀ, ਇਸ ਦਾ ਮਤਲਬ ਕਿ ਸਾਰੇ ਧਰਮਾਂ ਦੇ ਲੋਕ ਇਹ ਕਰਮ ਕਰ ਰਹੇ ਹਨ।
ਠੀਕ, ਪਰ ਜੇ ਇਹਨਾਂ ਵਿੱਚ ਦੁਲਾਵਾਂ ਦੀ ਥਾਂ ਲਾਂਵ ਹੁੰਦਾ ਤਾਂ ਕੀ ਭਾਵ ਹੋਣਾ ਸੀ?
ਇਹ ਤਾਂ ਪਤਾ ਨਹੀਂ।
ਫਿਰ ਸੰਗਤ ਦੇ ਸਾਹਮਣੇ ਗਲਤ ਭਾਵ ਕਿਉਂ ਬਿਆਨ ਕਰ ਰਹੇ ਹੋ?
ਫਿਰ ਆਪ ਹੀ ਦੱਸ ਦਿਓ ਜੀ।
ਪਿਆਰਿਓ, ਦੁਲਾਵਾਂ ਲਗਾ ਕੇ ਗੁਰੂ ਸਾਹਿਬ ਨੇ ਇਹ ਸਭ ਵਰਤਮਾਨ ਦੀਆਂ ਕਿਰਿਆਵਾਂ ਬਣਾਈਆਂ ਹਨ। ਗੁਰੂ ਸਾਹਿਬ ਦੱਸ ਰਹੇ ਹਨ ਕਿ ਸੰਸਾਰ ਵਿੱਚ ਕੀ ਕੀ ਹੋ ਰਿਹਾ ਹੈ। ਭਾਵ ਕੋਈ ਰਾਮ ਰਾਮ ਉਚਾਰਨ ਕਰ ਰਿਹਾ ਹੈ, ਕੋਈ ਖੁਦਾ ਉਚਾਰਨ ਕਰ ਰਿਹਾ ਹੈ। ਭਾਵ ਕੋਈ ਰਾਮ ਰਾਮ ਬੋਲ ਰਿਹਾ ਹੈ, ਕੋਈ ਉੱਚਾ ਬੋਲ ਰਿਹਾ ਹੈ, ਕੋਈ ਗੁਸਾਈਆਂ ਦੀ ਸੇਵਾ ਕਰ ਰਿਹਾ ਹੈ, ਜਦ ਕਿ ਕੋਈ ਅੱਲਾ ਦੀ ਸੇਵਾ ਕਰ ਰਿਹਾ ਹੈ, ਕੋਈ ਤੀਰਥਾਂ ਤੇ ਇਸ਼ਨਾਨ ਕਰ ਰਿਹਾ ਹੈ।
ਫਿਰ ਸੱਚਾ ਰਸਤਾ ਕਿਹੜਾ?
ਇਹੀ ਜਾਣਨ ਲਈ ਸ਼ਬਦ ਦੀ ਅਖਰੀਲੀ ਪੰਕਤੀ ਤੇ ਜਾਣਾ ਪਵੇਗਾ, ਜਿੱਥੇ ਤੱਕ ਸਾਡਾ ਧਿਆਨ ਨਹੀਂ ਜਾਂਦਾ। ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਅੰਤ ਵਿੱਚ ਗੁਰੂ ਸਾਹਿਬ ਆਪਣੀ ਰਾਏ ਲਿਖਦੇ ਹਨ ਕਿ ਉਪਰੋਕਤ ਧਾਰਮਿਕ ਲੋਕ ਵਾਹਿਗੁਰੂ ਨੂੰ ਖੁਸ਼ ਕਰਨ ਲਈ ਵੱਖ-ਵੱਖ ਕੰਮ ਕਰ ਰਹੇ ਹਨ, ਪਰ ਸਿਰਫ ਅਜਿਹਾ ਵਿਅਕਤੀ ਹੀ ਵਾਹਿਗੁਰੂ ਦਾ ਭੇਦ ਜਾਣ ਸਕਦਾ ਹੈ ਜੋ ਸੱਚੇ ਹੁਕਮ ਨੂੰ ਪਛਾਣਦਾ ਹੈ। ਇਹ ਸੱਚਾ ਹੁਕਮ ਕੀ ਹੈ? ਇਹ ਹੁਕਮ ਬਿਨਾਂ ਸ਼ੱਕ ਏਕੋ ਨਾਮ ਹੁਕਮ ਹੈ। ਮੂਲ ਰੂਪ ਵਿੱਚ ਇੱਕ ਵਾਹਿਗੁਰੂ ਹੈ, ਇੱਕ ਸਤਿਗੁਰੂ ਹੈ, ਜਿਸ ਰਾਹੀਂ ਕੋਈ ਵਾਹਿਗੁਰੂ ਤੱਕ ਪਹੁੰਚ ਸਕਦਾ ਹੈ ਅਤੇ ਵਾਹਿਗੁਰੂ ਤੱਕ ਪਹੁੰਚਣ ਲਈ ਇੱਕ ਨਾਮ ਜਪਣਾ ਹੈ। ਜੇਕਰ ਵਾਹਿਗੁਰੂ ਇੱਕ ਹੈ ਤਾਂ ਉਸ ਤੱਕ ਪਹੁੰਚਣ ਦੇ ਵੱਖ-ਵੱਖ ਰਸਤੇ ਕਿਵੇਂ ਹੋ ਸਕਦੇ ਹਨ? ਵਾਹਿਗੁਰੂ ਸੱਚ ਹੈ ਅਤੇ ਗੁਰੂ ਸਾਹਿਬ ਸੱਚ ਹਨ।
ਇਸ ਲਈ ਸਤਿਗੁਰ ਜੀ ਦੀਆਂ ਸਿੱਖਿਆਵਾਂ ਵੀ ਸੱਚ ਹੋਣੀਆਂ ਚਾਹੀਦੀਆਂ ਹਨ, ਜੋ ਕਿ ਹਨ। ਕਿਉਂਕਿ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਸੱਚ ਹਨ, ਇਸ ਲਈ ਸਿਰਫ ਇੱਕ ਸੱਚ ਹੋ ਸਕਦਾ ਹੈ। ਸੱਚ ਦੋ ਨਹੀਂ ਹੋ ਸਕਦੇ, ਬਲਕਿ ਸਿਰਫ ਇੱਕ ਹੀ ਹੋ ਸਕਦਾ ਹੈ। ਕਾਂ ਜਾਂ ਚਿੱਟਾ ਹੁੰਦਾ ਹੈ ਜਾਂ ਕਾਲਾ ਹੁੰਦਾ ਹੈ, ਪਰ ਦੋਵੇਂ ਨਹੀਂ। ਇਸੇ ਤਰ੍ਹਾਂ ਸੱਚ ਹਮੇਸ਼ਾ ਸਿਰਫ ਇੱਕ ਹੁੰਦਾ ਹੈ ਅਤੇ ਕਦੇ ਵੀ ਦੋ ਜਾਂ ਤਿੰਨ ਨਹੀਂ ਹੁੰਦਾ। ਇਸ ਲਈ ਵਾਹਿਗੁਰੂ ਇੱਕ ਹੈ, ਸਤਿਗੁਰੂ ਜੀ ਇੱਕ ਹਨ ਅਤੇ ਨਾਮ ਇੱਕ ਹੈ, ਜੋ ਸਾਨੂੰ ਇਸ ਸਿੱਟੇ ਤੇ ਪਹੁੰਚਾਉਂਦਾ ਹੈ ਕਿ ਗੁਰਮਤਿ ਹੀ ਉਹ ਰਸਤਾ ਹੈ ਜੋ ਵਾਹਿਗੁਰੂ ਜੀ ਤੱਕ ਪਹੁੰਚਣ ਦੇ ਯੋਗ ਬਣਾਉਂਦਾ ਹੈ।
ਪਰ ਅਸੀਂ ਤਾਂ ਬਚਪਨ ਤੋਂ ਇਹੀ ਸੁਣਦੇ ਆਏ ਹਾਂ।
ਤਾਂ ਤੇ ਅੱਜ ਸਿੱਖ ਹੋਰ ਧਰਮਾਂ ਵਿੱਚ ਪਰਿਵਰਤਨ ਹੋ ਰਿਹਾ ਹੈ। ਜੇ ਅਸੀਂ ਗੁਰਬਾਣੀ ਦੇ ਭਾਵ ਸਮਝੇ ਹੁੰਦੇ ਤਾਂ ਐਦਾਂ ਨਾ ਹੁੰਦਾ। ਐਸੀ ਗਲਤ ਕਥਾ ਕਰਨ ਨਾਲੋਂ ਤਾਂ ਸੰਗਤ ਨੂੰ ਸ਼ਬਦ ਦਾ ਜਾਪ ਕਰਵਾਉਣਾ ਉਚਿਤ ਲੱਗਦਾ ਹੈ। ਘੱਟੋ-ਘੱਟ ਗੁਰਬਾਣੀ ਦੀ ਪਾਰਸ ਕਲਾ ਨਾਲ ਗੁਰੂ ਸਾਹਿਬ ਦੀ ਕਿਰਪਾ ਤਾਂ ਹੋਵੇਗੀ।
ਲੱਗਦਾ ਹੈ ਤੁਸੀਂ ਠੀਕ ਕਹਿ ਰਹੇ ਹੋ। ਸ਼ਬਦ ਦਾ ਗਲਤ ਅਰਥ ਬਹੁਤ ਹਾਨੀਕਾਰਕ ਹੈ, ਜਿਵੇਂ ਇਸ ਸ਼ਬਦ ਦੇ ਭਾਵ ਨੂੰ ਗਲਤ ਸਮਝਿਆ ਜਾ ਰਿਹਾ ਹੈ।